ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਦੋ ਮਈ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਦੋ ਮਈ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਏਸ਼ੀਅਨ ਅੰਡਰ ਵੀਹ ਐਥਲੈਟਿਕ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਵਿੱਚ ਭਾਰਤ ਨੇ ਕਿੰਨੇ ਮੈਡਲ ਜਿੱਤੇ ਹਨ? ਹਾਂਜੀ, ਪਹਿਲਾਂ ਤਾਂ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ ਕਿ ਏਸ਼ੀਅਨ ਅੰਡਰ ਵੀਹ ਐਥਲੈਟਿਕ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਇਹ ਹੋਈ ਕਿੱਥੇ ਆ? ਇਹ ਹੋਈ ਆ ਦੁਬਈ ਦੇ ਵਿੱਚ ਚੌਵੀ ਅਪ੍ਰੈਲ ਤੋਂ ਲੈ ਕੇ ਸਤਾਈ ਅਪ੍ਰੈਲ ਤੱਕ, ਤੇ ਇਸ ਦੇ ਵਿੱਚ ਸਾਡੇ ਦੇਸ਼ ਭਾਰਤ ਨੇ ਉਨੱਤੀ ਮੈਡਲ ਜਿੱਤੇ। Option C is the right answer, ਜਿਸ ਦੇ ਵਿੱਚੋਂ ਸੱਤ ਗੋਲਡ ਦੇ ਆ, ਗਿਆਰਾਂ ਬ੍ਰਾਊਨਜ਼ ਦੇ ਆ, ਗਿਆਰਾਂ ਹੀ ਸਿਲਵਰ ਦੇ ਆ। ਠੀਕ ਹੈ, ਇਹ ਟੋਟਲ ਉਨੱਤੀ ਮੈਡਲ ਭਾਰਤ ਨੇ ਜਿੱਤੇ ਆ ਏਸ਼ੀਅਨ ਅੰਡਰ ਵੀਹ ਐਥਲੈਟਿਕ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦੇ ਵਿੱਚ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਨੈਕਸਟ ਹੈ, ਹਾਲ ਹੀ ਵਿੱਚ ਗੋਲਡਮੈਨ ਇਨਵਾਇਰਨਮੈਂਟਲ ਅਵਾਰਡ ਦੋ ਹਜ਼ਾਰ ਚੌਵੀ ਕਿਸ ਨੂੰ ਦਿੱਤਾ ਗਿਆ ਹੈ? ਹਾਂਜੀ, ਗੋਲਡਮੈਨ ਇਨਵਾਇਰਨਮੈਂਟਲ ਅਵਾਰਡ ਦੋ ਹਜ਼ਾਰ ਚੌਵੀ ਇਹ ਮਿਲਿਆ ਆਲੋਕ ਸ਼ੁਕਲਾ ਨੂੰ। Option A is the right answer. ਤੇ ਇਹ ਜਿਹੜਾ ਗੋਲਡਮੈਨ ਇਨਵਾਇਰਨਮੈਂਟਲ ਅਵਾਰਡ ਦੋ ਹਜ਼ਾਰ ਚੌਵੀ ਆ, ਇਸ ਨੂੰ ਗ੍ਰੀਨ ਨੋਬਲ ਅਵਾਰਡ ਵੀ ਕਿਹਾ ਜਾਂਦਾ। ਠੀਕ ਹੈ, ਨੈਕਸਟ ਹੈ, ਕੌਣ ਹਾਲ ਹੀ ਵਿੱਚ ਆਈ ਵੀ ਐਮ ਏ ਯਾਨੀ ਕਿ ਇੰਡੀਅਨ ਵੈਕਸੀਨ ਮੈਨੂਫੈਕਚਰਰਸ ਐਸੋਸੀਏਸ਼ਨ ਦਾ ਨਵਾਂ ਪ੍ਰਧਾਨ ਬਣਿਆ ਹੈ? ਹਾਂਜੀ, ਇੰਡੀਅਨ ਵੈਕਸੀਨ ਮੈਨੂਫੈਕਚਰਰਸ ਐਸੋਸੀਏਸ਼ਨ ਦੇ ਨਵੇਂ ਪ੍ਰਧਾਨ ਬਣੇ ਆ ਕ੍ਰਿਸ਼ਨਾ ਈਲਾ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਕ੍ਰਿਸ਼ਨਾ ਈਲਾ, ਇਹ ਭਾਰਤ ਬਾਇਓਟੈਕ ਦੇ ਸੰਸਥਾਪਕ ਆ। ਤੇ ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਨਰਸਿੰਘ ਜਾਦਵ ਨੂੰ W F I athlete panel the chairman ਚੁਣਿਆ ਗਿਆ। ਨੇਮਾ ਖਾਤੂਨ ਨੂੰ ਏ ਐਮ ਯੂ ਦੀ ਪਹਿਲੀ ਮਹਿਲਾ ਵਾਈਸ ਚਾਂਸਲਰ ਚੁਣਿਆ ਗਿਆ। ਭਾਰਤ ਦੀ ਗੀਤਾ ਸਬਰਵਾਲ ਨੂੰ ਇੰਡੋਨੇਸ਼ੀਆ ਵਿੱਚ ਸੰਯੁਕਤ ਰਾਸ਼ਟਰ ਦੀ ਸਥਾਨਕ ਕੋਆਰਡੀਨੇਟਰ ਚੁਣਿਆ ਗਿਆ। ਰਾਜੀਵ ਗਾਬਾ ਨੂੰ L G B T Q plus ਭਾਈਚਾਰੇ ਦੇ ਕੇਂਦਰ ਸਰਕਾਰ ਦੀ ਕਮੇਟੀ ਦਾ ਮੁਖੀ ਚੁਣਿਆ ਗਿਆ। ਪ੍ਰਗਿਆ ਮਿਸ਼ਰਾ ਭਾਰਤ ਵਿੱਚ ਓਪਨ ਏ ਆਈ ਦੀ ਪਹਿਲੀ ਕਰਮਚਾਰੀ ਨਿਯੁਕਤ ਕੀਤੀ ਗਈ। ਭਾਰਤ ਪੇ ਨੇ ਨਲਿਨ ਨੇਗੀ ਨੂੰ ਆਪਣਾ ਨਵਾਂ ਸੀ ਈ ਓ ਚੁਣਿਆ। ਸੰਜੇ ਸ਼ੁਕਲਾ ਨੂੰ ਨੈਸ਼ਨਲ ਹਾਊਸਿੰਗ ਬੈਂਕ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ।
ਹਾਂਜੀ, ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਸਰਕਾਰ ਨੇ ਪਤੰਜਲੀ ਆਯੁਰਵੇਦ ਦੇ ਚੌਦਾਂ ਉਤਪਾਦਾਂ ਦੇ ਨਿਰਮਾਣ ਲਾਇਸੈਂਸ ਨੂੰ ਮੁਅੱਤਲ ਕਰ ਦਿੱਤਾ ਹੈ? ਹਾਂਜੀ, ਪਤੰਜਲੀ ਆਯੁਰਵੇਦ ਦੇ ਚੌਦਾਂ ਉਤਪਾਦਾਂ ਦੇ ਨਿਰਮਾਣ ਨੂੰ ਮੁਅੱਤਲ ਕੀਤਾ ਵਾ ਉੱਤਰਾਖੰਡ ਦੀ ਉੱਤਰਾਖੰਡ ਦੀ ਰਾਜ ਸਰਕਾਰ ਨੇ। Option B is the right answer. ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਉੱਤਰਾਖੰਡ ਦੀ ਗੱਲ ਹੋਈ ਆ ਤਾਂ ਉੱਤਰਾਖੰਡ ਦੀ ਕੈਪੀਟਲ ਕੀ ਆ? ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰਾਖੰਡ। ਉੱਤਰਾਖੰਡ ਦੀ ਕੈਪੀਟਲ ਆ ਦਹ ਦੇਹਰਾਦੂਨ। ਇੱਥੋਂ ਦੀ ਸਮਰ ਕੈਪੀਟਲ ਆ ਗੈਰਸੈਣ। ਚੀਫ ਮਿਨਿਸਟਰ ਆ ਪੁਸ਼ਕਰ ਸਿੰਘ ਧਾਮੀ, ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਆ ਹੈਲੀ ਨੈਸ਼ਨਲ ਪਾਰਕ, ਜਿਸ ਦੀ ਸਥਾਪਨਾ ਉੱਨੀ ਸੌ ਛੱਤੀ 'ਚ ਹੋਈ ਤੇ ਵਰਤਮਾਨ ਸਮੇਂ ਇਸ ਦਾ ਨਾਮ ਆ ਜਿਮ ਕਾਰਬੇਟ ਨੈਸ਼ਨਲ ਪਾਰਕ। ਉੱਤਰਾਖੰਡ ਦੇ ਵਿੱਚ ਹੈਲੀ ਨੈਸ਼ਨਲ ਪਾਰਕ ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flowers National Park ਆ, ਗੋਬਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਕੁਮਾਊਨੀ ਗੜਵਾਲੀ। ਟਹਿਰੀ ਵਨ ਯੋਜਨਾ ਉੱਤਰਾਖੰਡ ਰਾਜ ਵਿੱਚ ਸਥਿਤ ਆ। ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਰਾਜ ਵਿੱਚ ਆ। ਉੱਤਰਾਖੰਡ ਵਿੱਚ ਫੁੱਲਾਂ ਦੀ ਘਾਟੀ ਹੈ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਵਿਗਿਆਨੀਆਂ ਨੇ ਨੱਬੇ ਮਿਲੀਅਨ ਸਾਲ ਪੁਰਾਣੇ ਜੜੀ ਬੂਟੀਆਂ ਵਾਲੇ ਡਾਇਨਾਸੌਰ ਨੂੰ ਲੱਭਿਆ ਹੈ? ਹਾਂਜੀ, ਰੀਸੈਂਟਲੀ ਅਰਜਨਟੀਨਾ ਦੇ ਵਿਗਿਆਨੀਆਂ ਨੇ ਨੱਬੇ ਮਿਲੀਅਨ ਸਾਲ ਪੁਰਾਣੇ ਜੜੀ ਬੂਟੀਆਂ ਵਾਲੇ ਡਾਇਨਾਸੌਰ ਨੂੰ ਲੱਭਿਆ। Option B is the right answer, Argentina. Argentina the capital ਕੀ ਆ? ਬਿਊਨਸ ਆਇਰਸ ਤੇ ਕਰੰਸੀ ਆ ਅਰਜਨਟੀਨਾ ਪੈਸੋ। ਪ੍ਰੈਜ਼ੀਡੈਂਟ ਆ ਜੈਵੀਅਰ ਮਾਈਲੀ। ਨੈਕਸਟ ਹੈ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਨੀਲਗਿਰੀ ਤਾਹਰ, ਨੀਲਗਿਰੀ ਤਾਹਰ ਇੱਕ ਚਿੜੀ ਵਾਂਗ ਪ੍ਰਜਾਤੀ ਹੁੰਦੀ ਹੈ, ਥੋੜੀ ਚਿੜੀ ਨਾਲੋਂ ਵੱਡੀ ਲੱਗਦੀ ਹੈ ਦੇਖਣ ਨੂੰ, ਠੀਕ ਹੈ, ਤੇ ਇਹ ਅਲੋਪ ਹੋ ਰਹੀ ਆ ਦਿਨੋਂ ਦਿਨ, ਇਹਨੂੰ ਰੈੱਡ ਬੁੱਕ ਦੇ ਵਿੱਚ ਵੀ ਸ਼ਾਮਿਲ ਕੀਤਾ ਗਿਆ ਵਾ। ਤੇ ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਨੀਲਗਿਰੀ ਤਾਹਰ ਦੀ ਸੰਭਾਲ ਲਈ ਤਿੰਨ ਦਿਨਾਂ ਦਾ ਸਰਵੇਖਣ ਸ਼ੁਰੂ ਕੀਤਾ? ਹਾਂਜੀ, ਨੀਲਗਿਰੀ ਤਾਹਰ ਦੀ ਸੰਭਾਲ ਲਈ ਤਿੰਨ ਦਿਨਾਂ ਦਾ ਸਰਵੇਖਣ ਸ਼ੁਰੂ ਕੀਤਾ ਤਮਿਲਨਾਡੂ ਦੀ ਗਵਰਨਮੈਂਟ ਨੇ। Option C is the right answer. ਹੁਣ ਤਮਿਲਨਾਡੂ ਦੀ ਗਵਰਨਮੈਂਟ ਨੇ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਆ ਚੇਨਈ। ਇੱਥੋਂ ਦੇ ਚੀਫ ਮਿਨਿਸਟਰ ਐਮ ਕੇ ਸਟਾਲਿਨ, ਗਵਰਨਰ ਆ ਆਰ ਐਨ ਰਵੀ। ਇੱਥੋਂ ਦਾ ਫੇਮਸ ਲੋਕ ਨਾਚ ਆ ਭਾਰਤਨਾਟਿਅਮ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ, ਇਸ ਨੂੰ ਟੀ ਐਕਸ ਟੂ ਦਾ ਅਵਾਰਡ ਵੀ ਮਿਲਿਆ ਵਾ। ਤੇ ਤਮਿਲਨਾਡੂ ਦੇ ਵਿੱਚ ਉਲਟੀ ਝੀਲ ਆ, ਸਿੰਗਾਨਲੂਰ ਝੀਲ ਆ, ਅੰਬਤੂਰ ਝੀਲ ਆ, ਰੈੱਡ ਹਿਲਸ ਝੀਲ ਆ, ਕੋਡੇਕਨਾਲ ਝੀਲ ਆ, ਵੀਰਨਮ ਝੀਲ ਆ, ਸੋਲਾਬਰਮ ਝੀਲ ਆ, ਕੋਲਾਵਈ ਝੀਲ ਆ, ਪੋਲੇਕਟ ਝੀਲ ਆ, ਕਾਲੀ ਵੈਲੀ ਝੀਲ ਆ, ਚੈਂਬਰ ਮਵਕਮ ਝੀਲ ਆ। ਮੱਛੀ ਦੇ ਉਤਪਾਦਨ ਵਿੱਚ ਟੌਪ ਤੇ ਆ ਤਮਿਲਨਾਡੂ।
ਤੇ ਤਮਿਲਨਾਡੂ ਸਰਕਾਰ ਨੇ ਪਰਿਵਾਰਾਂ ਦੇ ਉਥਾਨ ਲਈ ਨਿੰਗਲ ਨਲਾਮਾ ਯੋਜਨਾ ਸ਼ੁਰੂ ਕੀਤੀ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਇੱਕ ਰਾਸ਼ਟਰ ਇੱਕ ਚੋਣ ਅਤੇ ਸੀਮਾਬੰਦੀ ਪ੍ਰਕਿਰਿਆ ਵਿਰੁੱਧ ਮਤਾ ਪੇਸ਼ ਕੀਤਾ। ਕਬਾਇਲੀ ਔਰਤ ਸ਼੍ਰੀਪਥੀ ਤਮਿਲਨਾਡੂ ਦੀ ਪਹਿਲੀ ਸਿਵਲ ਜੱਜ ਬਣੀ। ਹੁੰਡਈ ਮੋਟਰ ਇੰਡੀਆ ਤੇ ਤਮਿਲਨਾਡੂ ਵਿੱਚ I I T Madras hydrogen innovation valley ਸਥਾਪਿਤ ਕਰਨਗੇ। ਟਾਟਾ ਪਾਵਰ ਨੇ ਤਮਿਲਨਾਡੂ ਵਿੱਚ ਸੱਤ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਕੀਤਾ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਛੱਬੀਵੇਂ ਜਲ ਸੈਨਾ ਮੁਖੀ ਵਜੋਂ ਅਹੁਦਾ ਸੰਭਾਲਿਆ? ਦੇਖੋ, ਇੱਕ ਤਾਂ ਤੁਹਾਨੂੰ ਇਹ ਆ ਸਕਦਾ ਕਿ ਵਰਤਮਾਨ ਸਮੇਂ ਜਲ ਸੈਨਾ ਮੁਖੀ ਕੌਣ ਬਣਿਆ, ਯਾਨੀ ਚੀਫ ਆਫ ਨੇਵੀ ਸਟਾਫ ਕੌਣ ਬਣਿਆ, ਤਾਂ ਇਹ ਤੁਹਾਨੂੰ ਤੁਸੀਂ ਯਾਦ ਰੱਖਣਾ। ਪਹਿਲਾਂ ਸਾਡੇ ਜਿਹੜੇ ਚੀਫ ਆਫ ਨੇਵੀ ਸਟਾਫ ਸੀਗੇ, ਉਹ ਸੀਗੇ ਆਰ ਹਰੀ ਕੁਮਾਰ। ਇਹਨਾਂ ਦੀ ਰਿਟਾਇਰਮੈਂਟ ਹੋ ਚੁੱਕੀ ਤੀਹ ਮਈ, ਤੀਹ ਅਪ੍ਰੈਲ ਨੂੰ, ਤੀਹ ਅਪ੍ਰੈਲ ਨੂੰ ਇਹਨਾਂ ਦੀ ਰਿਟਾਇਰਮੈਂਟ ਹੋ ਚੁੱਕੀ ਹੈ ਤੇ ਹੁਣ ਦਿਨੇਸ਼ ਕੁਮਾਰ ਤ੍ਰਿਪਾਠੀ ਇਹ ਸਾਡੇ ਨਵੇਂ ਜਲ ਸੈਨਾ ਮੁਖੀ ਬਣੇ ਆ। ਤੇ ਕਿੰਨਵੇਂ ਨੰਬਰ ਦੇ ਆ? ਛੱਬੀਵੇਂ ਨੰਬਰ ਦੇ ਆ। ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਕਿ ਦਿਨੇਸ਼ ਕੁਮਾਰ ਤ੍ਰਿਪਾਠੀ ਕਿੰਨਵੇਂ ਨੰਬਰ ਦੇ ਜਲ ਜਲ ਸੈਨਾ ਮੁਖੀ ਵਜੋਂ ਨਿਯੁਕਤ ਹੋਏ ਆ, ਤਾਂ ਛੱਬੀਵੇਂ ਨੰਬਰ ਦੇ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਦਿਨੇਸ਼ ਕੁਮਾਰ ਤ੍ਰਿਪਾਠੀ। ਨੈਕਸਟ ਹੈ, ਇਸ ਨੂੰ ਹਾਲ ਹੀ ਵਿੱਚ ਇੰਡੀਆਜ਼ ਇੰਡੀਆਜ਼ ਨਿਊਕਲੀਅਰ ਟਾਈਟਨਸ ਨਾਮ ਦੀ ਕਿਤਾਬ ਮਿਲੀ ਆ। ਹਾਂਜੀ, ਨਿਊਕਲੀਅਰ ਟਾਈਟਨਸ ਨਾਮ ਦੀ ਕਿਤਾਬ ਮਿਲੀ ਆ ਐਸ ਜੈ ਸ਼ੰਕਰ ਨੂੰ। ਇਹ ਸਾਡੇ ਵਿਦੇਸ਼ ਮੰਤਰੀ ਆ ਐਸ ਜੈ ਸ਼ੰਕਰ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਸ ਬੁੱਕ ਨੂੰ ਲਿਖਿਆ ਵਾ ਸੋਮਿਆ ਅਵਸਥੀ ਅਤੇ ਸਵਰਨਾ ਬਰੂਆ ਨੇ। ਹਾਂਜੀ, ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਅੰਤਰਰਾਸ਼ਟਰੀ ਮਜ਼ਦੂਰ ਦਿਵਸ, ਦੇਖੋ, ਇਸ ਦੀ ਸ਼ੁਰੂਆਤ ਅਮਰੀਕਾ ਤੋਂ ਹੋਈ ਸੀ ਅਠਾਰਾਂ ਸੌ ਛਿਆਸੀ ਈਸਵੀ ਦੇ ਵਿੱਚ, ਜਦ ਲੋਕਾਂ ਨੇ ਇਹ ਕਹਿਣ ਲਈ ਧਰਨੇ ਲਗਾ ਦਿੱਤੇ ਸੀ ਕਿ ਕੰਮ ਆ ਜਿਹੜਾ ਅੱਠ ਘੰਟੇ ਹੀ ਕਰਨਾ, ਦਿਨ ਦੇ ਵਿੱਚ ਜਿਹੜਾ ਕੰਮ ਆ ਉਹ ਅੱਠ ਘੰਟੇ ਹੀ ਕਰਾਇਆ ਜਾਵੇ। ਤਾਂ ਅੱਠ ਘੰਟੇ ਦਾ ਜਿਹੜਾ ਸ਼ਡਿਊਲ ਆ ਉਹ ਜਾਰੀ ਕੀਤਾ ਸੀਗਾ ਅਮਰੀਕਾ ਦੇ ਵਿੱਚ, ਠੀਕ ਹੈ। ਤਾਂ ਇਹ ਸ਼ੁਰੂ ਇਹਦੀ ਸ਼ੁਰੂਆਤ ਹੋਈ ਸੀ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਦੀ ਇੱਕ ਮਈ ਅਠਾਰਾਂ ਸੌ ਛਿਆਹਠ ਨੂੰ, ਤੇ ਪਰ ਭਾਰਤ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਇੱਕ ਮਈ ਉੱਨੀ ਸੌ ਤੇਈ ਦੇ ਵਿੱਚ। ਤੇ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਹੁਣ ਹਰੇਕ ਸਾਲ ਇੱਕ ਮਈ ਨੂੰ ਮਨਾਇਆ ਜਾਂਦਾ। Option A is the right answer. Next ਹੈ, ਹਾਲ ਹੀ ਵਿੱਚ ਆਯੁਸ਼ਮਾਨ ਭਾਰਤ ਦਿਵਸ ਕਦੋਂ ਮਨਾਇਆ ਗਿਆ? ਆਯੁਸ਼ਮਾਨ ਭਾਰਤ ਦਿਵਸ ਇਹ ਮਨਾਇਆ ਗਿਆ ਤੀਹ ਅਪ੍ਰੈਲ ਨੂੰ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਦੇਖੋ, ਜਿਹੜਾ ਇਹਦਾ ਉਦੇਸ਼ ਆ ਉਹ ਇਹ ਆ ਕਿ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਯ ਯੋਜਨਾ ਦੇ ਲਾਭ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ। ਇਸ ਕਰਕੇ ਤੀਹ ਅਪ੍ਰੈਲ ਨੂੰ ਆਯੁਸ਼ਮਾਨ ਭਾਰਤ ਦਿਵਸ ਮਨਾਇਆ ਜਾਂਦਾ। ਨੈਕਸਟ ਹੈ, ਹਾਲ ਹੀ ਵਿੱਚ ਚੀਨ ਨੇ ਕਿਸ ਦੇਸ਼ ਲਈ ਬਣਾਈ ਗਈ ਪਹਿਲੀ ਅੱਠ ਹੈਂਗਰ ਕਲਾਸ ਪਣਡੁੱਬੀ ਲਾਂਚ ਕੀਤੀ? ਹਾਂਜੀ, ਚੀਨ ਨੇ ਪਾਕਿਸਤਾਨ ਦੇਸ਼ ਦੇ ਲਈ ਇੱਕ ਪਣਡੁੱਬੀ ਬਣਾਈ ਆ, ਅੱਠ ਹੈਂਗਰ ਕਲਾਸ ਪਣਡੁੱਬੀ, ਤੇ ਇਸ ਨੂੰ ਲਾਂਚ ਕੀਤਾ ਚੀਨ ਨੇ। ਠੀਕ ਹੈ, ਕਿਹਦੇ ਲਈ ਬਣਾਈ ਆ? ਪਾਕਿਸਤਾਨ ਲਈ। Option C is the right answer. ਹੁਣ ਪਾਕਿਸਤਾਨ ਲਈ ਬਣਾਈ ਆ ਤਾਂ ਦੇਖੋ ਤੁਸੀਂ ਮੈਪ ਦੇ ਵਿੱਚ ਪਾਕਿਸਤਾਨ, ਪਾਕਿਸਤਾਨ ਦੀ ਕੈਪੀਟਲ ਕੀ ਆ? ਇਸਲਾਮਾਬਾਦ। ਇੱਥੋਂ ਦੇ ਚੀਫ ਮਿਨਿਸਟਰ, ਸੌਰੀ, ਪਾਕਿਸਤਾਨ ਇੱਕ ਦੇਸ਼ ਆ, ਦੇਸ਼ ਦੀ ਗੱਲ ਹੋ ਰਹੀ ਆ ਤਾਂ ਦੇਸ਼ ਦੇ ਹੁੰਦੇ ਆ ਜੀ ਪ੍ਰਧਾਨ ਮੰਤਰੀ ਤੇ ਪ੍ਰਾਈਮ ਮਿਨਿਸਟਰ। ਹਾਂਜੀ, ਹੁਣ ਦੇਖੋ ਪਾਕਿਸਤਾਨ ਦੀ ਗੱਲ ਕਰ ਰਹੇ ਹਾਂ, ਪਾਕਿਸਤਾਨ ਦੀ ਕੈਪੀਟਲ ਹੈ ਇਸਲਾਮਾਬਾਦ, ਕਰੰਸੀ ਹੈ ਪਾਕਿਸਤਾਨੀ ਰੁਪਈਆ, ਪ੍ਰੈਜ਼ੀਡੈਂਟ ਆ ਆਸਿਫ ਅਲੀ, ਚੌਦ੍ਹਵੇਂ ਨੰਬਰ ਦੇ ਆ, ਪ੍ਰਾਈਮ ਮਿਨਿਸਟਰ ਆ ਸ਼ਾਹਬਾਜ਼ ਸ਼ਰੀਫ। ਤੇ ਕੱਲ੍ਹ ਹੀ ਮੈਂ ਤੁਹਾਨੂੰ ਕਰਵਾਇਆ ਕਿ ਸ਼ਾਹਬਾਜ਼ ਸ਼ਰੀਫ ਆ ਜਿਹੜੇ ਇਹ ਸਾਊਦੀ ਅਰਬ ਦੇ ਦੌਰੇ ਤੇ ਗਏ ਆ, ਤੇ ਇਸ ਕਰਕੇ ਇਹਨਾਂ ਨੇ ਆਪਣੀ ਜਗ੍ਹਾ ਜਗ੍ਹਾ ਤੇ ਡਿਪਟੀ ਪ੍ਰਧਾਨ ਮੰਤਰੀ ਬਣਾਏ ਆ, ਤੇ ਉਹਨਾਂ ਦਾ ਨਾਮ ਦੱਸੋ ਕਮੈਂਟ ਬਾਕਸ ਦੇ ਵਿੱਚ ਕਿ ਕਿੰਨਾਂ ਨੂੰ ਬਣਾਇਆ ਵਾ ਡਿਪਟੀ ਪ੍ਰਧਾਨ ਮੰਤਰੀ। ਹਾਂਜੀ, ਭਾਰਤ ਅਤੇ ਪਾਕਿਸਤਾਨ ਨੇ ਆਪਣੇ ਪਰਮਾਣੂ ਸੰਸਥਾਪਨਾਵਾਂ ਦੀ ਸੂਚੀ ਦਾ ਆਦਾਨ ਪ੍ਰਦਾਨ ਕੀਤਾ। ਪਾਕਿਸਤਾਨ ਨੇ ਐਡਵਾਂਸ ਰਾਕੇਟ ਸਿਸਟਮ ਫਤਿਹ ਦੋ ਦਾ ਸਫਲ ਪ੍ਰੀਖਣ ਕੀਤਾ। ਪਾਕਿਸਤਾਨ ਅਧਿਕਾਰਤ ਤੌਰ ਤੇ ਬ੍ਰਿਕਸ ਮੈਂਬਰ ਲਈ ਅਰਜ਼ੀ ਦੇਵੇਗਾ। ਪਾਕਿਸਤਾਨ ਸਟਾਰਟਅਪ ਸੀ ਗਾਰਡ ਨੇ ਚੋਟੀ ਦੇ ਜਲਵਾਯੂ ਨਵੀਨਤਾ ਮੁਕਾਬਲੇ ਜਿੱਤੇ। ਨੈਕਸਟ ਹੈ, ਹਾਲ ਹੀ ਵਿੱਚ ਸੀਤਾ ਅੰਮਾ ਮੰਦਿਰ ਦੀ ਤਾਜਪੋਸ਼ੀ ਲਈ ਕਿਸ ਨਦੀ ਦਾ ਪਵਿੱਤਰ ਜਲ ਸ਼੍ਰੀਲੰਕਾ ਭੇਜਿਆ ਜਾਵੇਗਾ? ਵੈਰੀ ਵੈਰੀ ਇੰਪੋਰਟੈਂਟ ਹੈ। ਹਾਂਜੀ, ਸੀਤਾ ਅੰਮਾ ਮੰਦਿਰ ਦੀ ਤਾਜਪੋਸ਼ੀ ਦੇ ਲਈ ਸਰੂ ਨਦੀ ਦਾ ਪਵਿੱਤਰ ਜਲ ਸ਼੍ਰੀਲੰਕਾ ਭੇਜਿਆ ਜਾਵੇਗਾ। Option C is the right right answer. Ram ਮੰਦਿਰ ਅਤੇ ਅਯੋਧਿਆ ਪ੍ਰਸ਼ਾਸਨ ਨੇ ਮਿਲ ਕੇ ਸੀਤਾ ਅੰਮਾ ਮੰਦਿਰ ਦੀ ਤਾਜਪੋਸ਼ੀ ਲਈ ਸਰੂ ਨਦੀ ਦਾ ਜਲ ਭੇਜਣ ਦੀ ਘੋਸ਼ਣਾ ਕੀਤੀ ਆ, ਐਲਾਨ ਕੀਤਾ ਵਾ। ਠੀਕ ਹੈ, ਨੈਕਸਟ ਹੈ, ਨਾਜ਼ੁਕ ਖਣਿਜ ਸੰਮੇਲਨ ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਹਾਂਜੀ, ਨਾਜ਼ੁਕ ਸਮੈਲ ਨਾਜ਼ੁਕ ਖਣਿਜ ਸੰਮੇਲਨ ਆ ਜਿਹੜਾ ਇਹ ਸ਼ੁਰੂ ਹੋਇਆ ਨਵੀਂ ਦਿੱਲੀ 'ਚ। Option B is the right right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਖਤਮ ਹੁੰਦੀ ਆ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।